ਅਮਰੀਕਾ ਤੇ ਭਾਰਤ ਦੇ ਵਿਚਾਲੇ ਅਜਿਹਾ ਕੀ ਸਮਝੌਤਾ ਹੋਇਆ ਜਿਸ ਤੇ ਇੰਨੀ ਚਰਚਾ ਹੋ ਰਹੀ ਹੈ? ਵਿਰੋਧੀ ਧਿਰਾਂ ਇਸ ਤੇ ਬਹਿਸ ਕਰਨਾ ਚਾਹ ਰਹੀਆਂ ਨੇ, ਪਰ ਸਰਕਾਰ ਭੱਜ ਰਹੀ ਹੈ।
ਬਹਿਸ ਕੀ ਹੋ ਰਹੀ ਹੈ? ਪੰਜਾਬ ਦੇ ਵਿੱਚ ਕੀ ਬਹਿਸ ਛਿੜੀ ਹੋਈ ਹੈ ਇਸ ਵੇਲੇ?
ਜੀ।
ਮਜੀਠੀਆ ਬਾਰੇ, ਮਜੀਠੀਏ ਦੀਆਂ ਮੁੱਛਾਂ ਬਾਰੇ, ਭਗਵੰਤ ਮਾਨ ਦੇ ਟਵੀਟ ਬਾਰੇ ਇਹ ਬਹਿਸ ਚੱਲ ਰਹੀ ਹੈ।
ਬਿਲਕੁਲ। ਜੀ।
ਪੂਰਾ ਮੀਡੀਆ ਛਾਇਆ ਹੋਇਆ।
ਜੀ।
ਸੈਂਟਰ 'ਚ ਕੀ ਬਹਿਸ ਚੱਲ ਰਹੀ ਹੈ? 8 ਬੰਦੇ ਸਸਪੈਂਡ ਹੋਣ ਬਾਰੇ, ਉਹਦੇ ਬਾਰੇ, ਰਾਹੁਲ ਗਾਂਧੀ ਬਾਰੇ।
ਬਿਲਕੁਲ।
ਰਾਜ ਸਭਾ ਦੇ ਵਿੱਚ ਆਪੋਜੀਸ਼ਨ ਦੇ ਬਕਾਇਦਾ ਐਮਪੀਜ਼ ਨੇ ਸਾਈਨ ਕਰਕੇ ਕੰਮ ਰੋਕੂ ਪ੍ਰਸਤਾਵ ਕੀਤਾ, ਪਰ ਇਹਦੇ ਤੇ ਚਰਚਾ ਨਹੀਂ ਹੋ ਸਕੀ ਜਿਹੜਾ ਇੰਡੋ ਯੂਐਸ ਐਗਰੀਮੈਂਟ ਹੋਇਆ, ਜਿਹੜੀ ਡੀਲ ਹੋਈ ਹੈ।
ਜੀ। ਜੀ।
ਤੇ ਮੰਗ ਕੀਤੀ ਜਾ ਰਹੀ ਹੈ ਆਪੋਜੀਸ਼ਨ ਵੱਲੋਂ ਕਿ ਦੱਸੋ। ਫਿਰ ਇੱਕੋ ਹੀ ਜਵਾਬ ਹੁੰਦਾ ਪਿਊਸ਼ ਗੋਇਲ ਹੋਣਾ ਕੋਲ ਕਿ ਜੀ ਰਾਹੁਲ ਗਾਂਧੀ ਦੇਸ਼ ਨੂੰ ਗੁੰਮਰਾਹ ਕਰ ਰਹੇ ਆ। ਤੇ ਉਹ ਗੁੰਮਰਾਹ ਕਰ ਰਹੇ, ਭਾਈ ਤੁਸੀਂ ਦੱਸੋ, ਤੁਸੀਂ ਕਿਉਂ ਨਹੀਂ ਬੋਲ ਰਹੇ ਪਾਰਲੀਮੈਂਟ 'ਚ?
ਬਿਲਕੁਲ। ਬਿਲਕੁਲ।
ਔਰ ਇਹ ਕੀ ਗੱਲ ਹੋਈ ਕਿ ਡੀਲ ਹੋਈ ਇੰਡੀਆ ਯੂਐਸ ਦੇ ਵਿਚਾਲੇ, ਇੰਡੀਆ ਸਰਕਾਰ, ਸਾਡੇ ਪ੍ਰਧਾਨ ਮੰਤਰੀ ਸਾਨੂੰ ਦੱਸਣਗੇ ਵੀ ਕੀ ਡੀਲ ਹੋਈ ਹੈ, ਤੇ ਦੱਸ ਰਿਹਾ ਟਰੰਪ।
ਬਿਲਕੁਲ ਜੀ ਜੀ।
ਔਰ ਇਹ ਪਹਿਲੀ ਗੱਲ ਨਹੀਂ ਹੋਈ, ਪਹਿਲੀ ਵਾਰ ਨਹੀਂ ਹੋਇਆ। ਇਹ ਤੋਂ ਕੁਝ ਦਿਨ ਪਹਿਲਾਂ ਉਹਨਾਂ ਨੇ ਕਿਹਾ ਕਿ ਜੀ ਇੰਡੀਆ ਜਿਹੜਾ ਰੂਸ ਤੋਂ ਤੇਲ ਖਰੀਦਣਾ ਬੰਦ ਕਰ ਰਿਹਾ।
ਜੀ।
ਤੇ ਫਿਰ ਜਦੋਂ ਦੇਖੋ ਡੀਲ ਹੋਈ ਹੈ, ਉਹਦੀ ਜਾਣਕਾਰੀ ਟਰੰਪ ਦੇ ਰਿਹਾ ਹੈ, ਭਾਰਤ ਸਰਕਾਰ ਨਹੀਂ ਦੇ ਰਹੀ। ਇਹਦਾ ਕੀ ਮਤਲਬ ਹੈ? ਤੁਹਾਡੀ ਆਟੋਨਮੀ ਕਿੱਥੇ ਗਈ?
ਬਿਲਕੁਲ।
ਅੱਛਾ, ਉਹ ਕਹਿ ਰਹੇ ਜੀ ਹੁਣ ਰੂਸ ਤੋਂ ਤੇਲ ਨਹੀਂ ਖਰੀਦਣਗੇ, ਹੁਣ ਤੇਲ ਜਿਹੜਾ ਹੈ ਉਹ ਅਮਰੀਕਾ ਔਰ ਵੈਨਜ਼ੂਏਲਾ ਤੋਂ ਖਰੀਦਣਗੇ, ਇੰਡੀਆ ਖਰੀਦੇਗਾ।
ਜੀ।
ਤੇ ਫਿਰ ਤਾਂ ਮਤਲਬ ਯੂਐਸ ਹੀ ਸਾਰਾ ਕੁਝ ਤੈਅ ਕਰੇਗਾ ਕਿ ਇੰਡੀਆ ਨੇ ਕੀ ਕਰਨਾ ਕੀ ਨਹੀਂ ਕਰਨਾ।
ਬਿਲਕੁਲ।
ਆਪਰੇਸ਼ਨ ਸਿੰਦੂਰ ਦੇ ਮਾਮਲੇ 'ਚ ਕੀ ਬੋਲਦਾ ਰਿਹਾ ਟਰੰਪ, ਔਰ ਕਿੰਨੀ ਵਾਰ ਬੋਲਦਾ ਰਿਹਾ?
ਬਿਲਕੁਲ।
ਮੋਦੀ ਦੀ ਇੱਕ ਵਾਰ ਵੀ ਆਵਾਜ਼ ਆਈ? ਵਿਦੇਸ਼ ਮੰਤਰਾਲੇ ਨੇ ਇੱਕ ਦੋ ਵਾਰ ਪ੍ਰੈਸ, ਉਹ ਵੀ ਜਿਹੜੇ ਉਹਨਾਂ ਦੀ ਵੀਕਲੀ ਪ੍ਰੈਸ ਕਾਨਫਰੰਸ ਹੈ, ਉਹਦੇ 'ਚ ਇਹ ਗੱਲ ਕਹੀ ਕਿ ਪ੍ਰਧਾਨ ਮੰਤਰੀ ਮੋਦੀ ਦੀ ਉਹਨਾਂ ਨਾਲ ਗੱਲ ਨਹੀਂ ਹੋਈ, ਪਰ ਮੋਦੀ ਸਾਹਿਬ ਕਿਉਂ ਨਹੀਂ ਬੋਲਦੇ?
ਜੀ। ਬਿਲਕੁਲ।
ਹੈ ਨਾ? ਹੁਣ ਅਸਲ 'ਚ ਇਹ ਕੀ ਹੈ, ਇੰਡੀਆ ਔਰ ਯੂਐਸ ਦੇ ਵਿਚਾਲੇ ਜਿਹੜਾ ਅਮਰੀਕਾ ਹੈ ਉਹ ਲਗਾਤਾਰ ਭਾਰਤ ਦੇ ਉੱਤੇ ਦਬਾਅ ਪਾ ਰਿਹਾ ਕਿ ਉਹ ਖੇਤੀ ਔਰ ਡੇਅਰੀ ਦੇ ਜਿਹੜਾ ਸੈਕਟਰ ਹੈ ਉਹਨੂੰ ਇੰਡੀਅਨ ਮਾਰਕੀਟ ਵਾਸਤੇ ਖੋਲ੍ਹ ਦੇ, ਖਾਸ ਕਰਕੇ ਮੱਕੀ, ਸੋਇਆਬੀਨ ਔਰ ਡੇਅਰੀ ਪ੍ਰੋਡਕਟ।
ਜੀ। ਜੀ।
ਹੁਣ ਹੁੰਦਾ ਕੀ ਹੈ, ਇਹਦਾ ਵਿਰੋਧ ਹੋ ਰਿਹਾ ਲਗਾਤਾਰ। ਕਿਸਾਨ ਯੂਨੀਅਨਾਂ ਨੇ ਕਹਿ ਦਿੱਤਾ ਕਿ ਅਸੀਂ ਪ੍ਰੋਟੈਸਟ ਕਰਾਂਗੇ ਇਹਦੇ ਤੇ ਜੇ ਇਹ ਟ੍ਰੇਡ ਵਾਪਸ ਨਾ ਕੀਤੀ।
ਜੀ।
ਹੁਣ ਇਹ ਟ੍ਰੇਡ ਤਾਂ ਹੋ ਗਿਆ, ਸਰਕਾਰ ਲੁਕੋ ਕਿਉਂ ਰਹੀ ਹੈ? ਸਵਾਲ ਇਹ ਹੈ।
ਬਿਲਕੁਲ।
ਪਹਿਲੀ ਗੱਲ ਇਹ ਹੈ ਕਿ ਸਰਕਾਰ ਲੁਕੋ ਕਿਉਂ ਰਹੀ ਹੈ? ਜਿਸ ਚੀਜ਼ ਨੂੰ ਅਮਰੀਕਾ ਦੇ ਰਾਸ਼ਟਰਪਤੀ ਕਹਿ ਰਹੇ ਹੈ, ਅਮਰੀਕਾ ਦੀ ਖੇਤੀ ਮੰਤਰੀ ਕਹਿ ਰਹੀ ਹੈ ਕਿ ਸਾਡੀ ਟ੍ਰੇਡ, ਸਾਡੀ ਜਿਹੜੀ ਹੈ ਉਹ ਸਮਝੌਤਾ ਹੋ ਗਿਆ, ਡੀਲ ਸਿਰੇ ਚੜ੍ਹ ਗਈ। ਹੁਣ ਅਮਰੀਕਾ ਤੋਂ ਹੁਣ ਜਿਹੜੇ ਡੇਅਰੀ ਪ੍ਰੋਡਕਟ ਹੈ ਜਾਂ ਜਿਹੜੇ ਐਗਰੀਕਲਚਰ ਪ੍ਰੋਡਕਟ ਹੈ, ਉਹ ਇੰਡੀਆ 'ਚ ਜਿਹੜੇ ਹੈ ਉਹ ਬਰਾਮਦ ਹੋਣਗੇ। ਉਹ ਤਾਂ ਕਹਿ ਰਹੇ ਹੈ, ਇਹ ਕਹਿ ਰਹੇ ਅਸੀਂ ਕੀਤੀ ਨਹੀਂ। ਅੱਛਾ, ਫਿਰ ਹੁਣ ਇਹਦਾ ਵਿਰੋਧ ਕਿਉਂ ਹੋ ਰਿਹਾ? ਵਿਰੋਧ ਇਸ ਕਰਕੇ ਹੋ ਰਿਹਾ ਖੇਤੀ ਸੈਕਟਰ ਨੂੰ ਖੋਲ੍ਹਣ ਦਾ ਕਿ ਅਮਰੀਕਾ ਦੇ ਵਿੱਚ ਜੇ ਇੱਕ ਬੰਦੇ ਨੇ ਇੱਕ ਗਊ ਰੱਖਣੀ ਹੈ ਨਾ, ਤਾਂ ਉਹਨੂੰ ਬਕਾਇਦਾ ਸਬਸਿਡੀ ਮਿਲਦੀ ਹੈ ਉਹਦੀ।
ਜੀ।
ਜੇ ਉਹਨਾਂ ਨੇ ਕਿਹਾ ਕਿ ਤੁਸੀਂ ਖੇਤੀ ਨਹੀਂ ਕਰਨੀ ਇਸ ਵਾਰ, ਤੁਹਾਡੇ ਮੰਨ ਲਓ ਤੁਹਾਡੇ ਕੋਲ 100 ਏਕੜ ਜ਼ਮੀਨ ਹੈ, ਉਹਨਾਂ ਨੇ ਕਿਹਾ 100 ਏਕੜ ਦੇ ਵਿੱਚੋਂ 50 ਏਕੜ ਤੇ ਤੁਸੀਂ ਖੇਤੀ ਨਹੀਂ ਕਰਨੀ, ਤਾਂ ਉਹਨੂੰ ਜਿਹੜੀ ਕ੍ਰੌਪ ਹੌਲੀਡੇ ਕਹਿੰਦੇ ਆ ਜੇ ਉਹਨਾਂ ਨੇ ਕਿਹਾ ਕਿ ਨਹੀਂ ਕਰਨੀ ਤਾਂ ਉਹਨਾਂ ਨੇ ਤੁਹਾਨੂੰ ਉਹਦੀ ਪੈਸੇ ਦੇਣੇ ਆ।
ਜੀ। ਹੂੰ।
ਸਾਡੇ ਇੱਥੇ ਇੱਕ ਖੇਤੀ ਪਰਿਵਾਰ ਦੀ ਪੂਰੀ ਸਾਲ ਦੀ ਆਮਦਨ ਨਹੀਂ ਹੋਏਗੀ ਉਨੀ ਜਿੰਨੀ ਅਮਰੀਕਾ ਦਾ ਇੱਕ ਕਿਸਾਨ ਜਿਹੜਾ ਹੈ ਉਹ ਸਬਸਿਡੀਆਂ ਲੈ ਰਿਹਾ।
ਜੀ
ਔਰ ਉੱਥੋਂ ਦੀ ਦੇਖੋ ਖੇਤੀ ਜਿਹੜੀ ਹੈ ਉਹ ਕਾਰਪੋਰੇਟ ਦੇ ਅੰਡਰ ਜ਼ਿਆਦਾ ਖੇਤੀ ਆ ਗਈ ਹੈ।
ਜੀ।
ਇੰਨੇ ਉੱਥੇ ਕਿਸਾਨ ਨਹੀਂ ਹੈ ਜਿੰਨੇ ਲੋਕ ਜੇਲ੍ਹਾਂ 'ਚ ਹੈ। ਤੇ ਇੰਡੀਆ 'ਚ ਕਿਸਾਨ ਕਿੰਨੇ ਹੈ? 40 ਕਰੋੜ।
ਜੀ ਬਿਲਕੁਲ।
50% ਆਬਾਦੀ ਸਾਡੀ ਖੇਤੀ ਤੇ ਨਿਰਭਰ ਹੈ। ਤੇ ਉਹ ਉਹਨਾਂ ਨੇ ਆਪਣੀਆਂ ਸਬਸਿਡੀਆਂ ਦਿੱਤੀਆਂ ਹੋਈਆਂ, ਇੰਡੀਆ ਨੂੰ ਕਹਿ ਰਹੇ ਸਬਸਿਡੀਆਂ ਖਤਮ ਕਰੋ।
ਬਿਲਕੁਲ।
ਤੇ ਜੇ ਉਹ ਇੱਥੇ ਆ ਜਾਏਗੀ ਸਬਸਿਡੀ, ਉਹਨਾਂ ਨਾਲ ਸਬਸਿਡੀ ਦਾ ਪ੍ਰੋਡਕਟ ਇੱਥੇ ਆ ਜਾਏਗਾ ਤੇ ਸਾਡੇ ਕਿਸਾਨਾਂ ਦਾ ਕੀ ਹਾਲ ਹੋਏਗਾ?
ਬਿਲਕੁਲ।
ਸਾਡੀ ਡੇਅਰੀ ਪ੍ਰੋਡਕਟ ਦਾ ਕੀ ਹਾਲ ਹੋਏਗਾ? ਇਹ ਮਸਲਾ ਹੈ। ਤੇ ਇਹਦੇ ਵਿੱਚ ਹੁਣ ਜਿਹੜਾ ਹੁਣ ਕੁਛ ਮੈਂ ਡਾਟਾ ਦੇਖ ਰਿਹਾ ਸੀਗਾ, ਹੁਣ ਇਹਦੇ ਵਿੱਚ ਸਰਕਾਰ ਕਹਿ ਰਹੀ ਹੈ ਕਿ ਕੱਲ੍ਹ ਪਿਊਸ਼ ਗੋਇਲ ਜਿਹੜੇ ਉੱਥੇ ਸਮਝੌਤਾ ਕਰਨ ਗਏ ਸੀਗੇ, ਉਹ ਕਹਿੰਦੇ ਵੀ ਅਸੀਂ ਪੂਰੀ ਤਰ੍ਹਾਂ ਰੱਖਿਆ ਕੀਤੀ ਹੋਈ ਹੈ ਹਿੱਤਾਂ ਦੀ, ਐਗਰੀਕਲਚਰ ਹਿੱਤਾਂ ਦੀ, ਉਹਦੇ ਤੋਂ ਡਰਨ ਦੀ ਲੋੜ ਨਹੀਂ। ਪਰ ਅਮਰੀਕਾ ਦੇ ਉਧਰੋਂ ਕੀ ਕਿਹਾ ਜਾ ਰਿਹਾ? ਉਹ ਕਹਿ ਰਹੇ ਆ ਕਿ $500 ਬਿਲੀਅਨ ਦੀ ਖਰੀਦ ਕਰਨੀ ਪਏਗੀ ਇੰਡੀਆ ਨੂੰ।
ਜੀ।
500 ਬਿਲੀਅਨ ਡਾਲਰ ਦੀ ਖਰੀਦ ਕਰਨੀ ਪਏਗੀ। ਰੂਸ ਤੋਂ ਤੇਲ ਦੀ ਬਜਾਏ ਅਮਰੀਕਾ ਔਰ ਵੈਨਜ਼ੂਏਲਾ ਤੋਂ ਖਰੀਦਣਾ ਪਏਗਾ।
ਜੀ।
ਵੈਸੇ ਤਾਂ ਇਹ ਚੈਨਲ ਅਡਾਨੀ ਦਾ ਹੀ ਹੈ, NDTV, ਸੂਤਰਾਂ ਦੇ ਹਵਾਲੇ ਨਾਲ ਲਿਖ ਰਿਹਾ ਕਿ ਜੀ ਭਾਰਤ ਕਹਿ ਰਿਹਾ ਕਿ ਅਸੀਂ ਪੂਰੀ ਜਿਹੜੀ ਹੈ ਸਿਕਿਉਰ ਕੀਤਾ ਹੋਇਆ ਐਗਰੀਕਲਚਰ ਔਰ ਡੇਅਰੀ ਪ੍ਰੋਡਕਟ ਆਪਣਾ, ਤੇ ਪਹਿਲਾਂ 50% ਟੈਕਸ ਜਿਹੜਾ ਸੀਗਾ ਉਹ 18% ਹੁਣ ਅਮਰੀਕਾ ਲਏਗਾ ਤੇ 1.5 ਮਿਲੀਅਨ ਬੈਰਲ ਰੂਸ ਜਿਹੜਾ ਹੈ ਰੂਸ ਤੋਂ ਤੇਲ ਖਰੀਦਦਾ ਹੈ ਤੇ ਉਹਦੇ ਵਿੱਚ ਕਟੌਤੀ ਕੀਤੀ ਗਈ ਹੈ ਤੇ ਉਹ ਹੁਣ ਇੰਡੀਆ ਇਹਦੇ ਬਾਰੇ ਇਹ ਕਹਿ ਰਿਹਾ ਹੈ ਕਿ ਜੀ ਜਿਹੜੀ ਇਹ ਵਰਲਡ ਵਾਈਡ ਇੰਡੀਆ ਕਈ ਦੇਸ਼ਾਂ ਤੋਂ ਜਿਨ੍ਹਾਂ ਉੱਤੇ ਪਾਬੰਦੀਆਂ ਕੋਈ ਨਹੀਂ ਹੈ ਉਹਨਾਂ ਤੋਂ ਤੇਲ ਖਰੀਦਦਾ ਹੈ।
ਜੀ। ਜੀ।
ਵੈਨਜ਼ੂਏਲਾ ਦੇ ਉੱਤੇ ਪਹਿਲਾਂ ਪਾਬੰਦੀਆਂ ਨਹੀਂ, ਪਹਿਲਾਂ ਪਾਬੰਦੀਆਂ ਸੀਗੀਆਂ, ਇਸ ਕਰਕੇ ਨਹੀਂ ਖਰੀਦਦੇ ਸੀਗੇ, ਹੁਣ ਅਸੀਂ ਖਰੀਦਾਂਗੇ।
ਜੀ।
ਸੋ ਗੱਲ ਤਾਂ ਫਿਰ ਕਹਿੰਦੇ ਆ ਨਾ, ਕੰਨ ਚਾਹੇ ਇੱਧਰੋਂ ਫੜ ਲਓ ਚਾਹੇ ਇੱਧਰੋਂ ਫੜ ਲਓ, ਗੱਲ ਤਾਂ ਉਹੀ ਹੈ।
ਬਿਲਕੁਲ।
ਸੋ 500 ਬਿਲੀਅਨ ਡਾਲਰ ਦੇ ਵਿੱਚ ਜਿਹੜਾ ਇੰਡੀਆ ਉਹ ਇਹ ਗੱਲ ਕਹਿ ਰਿਹਾ ਕਿ ਇਹਦੇ ਵਿੱਚ ਏਅਰਕ੍ਰਾਫਟ ਤੇ ਦੂਜੇ ਜਿਹੜੇ ਦੂਜੀਆਂ ਇਨਵੈਸਟਮੈਂਟਸ ਹੈਗੀਆਂ ਵੀ ਉਹ ਵੀ ਸ਼ਾਮਲ ਹੈ ਵਿੱਚ ਇਹਦੇ।
ਜੀ।
ਪਰ ਹੁਣ ਇਹ ਹੈ ਭੰਬਲ ਭੂਸਾ ਬਣਿਆ ਹੋਇਆ। ਇਹ ਭੰਬਲ ਭੂਸਾ ਇਸ ਕਰਕੇ ਬਣਿਆ ਹੋਇਆ ਕਿਉਂਕਿ ਭਾਰਤ ਸਰਕਾਰ ਖੁੱਲ੍ਹ ਕੇ ਬੋਲ ਨਹੀਂ ਰਹੀ।
ਬਿਲਕੁਲ।
ਜਦੋਂ ਦੇਖੋ ਆਪੋਜੀਸ਼ਨ ਕਹਿ ਰਹੀ ਹੈ ਕਿ ਡੀਲ ਦੇ ਵਿੱਚ ਘਾਲਾ ਮਾਲਾ ਹੈ, ਡੀਲ ਦੇ ਨਾਲ ਕਿਸਾਨਾਂ ਦੇ ਹਿੱਤ ਗਿਰਵੀ ਰੱਖੇ ਗਏ ਹੈ। ਮਤਲਬ ਰਾਹੁਲ ਗਾਂਧੀ ਨੇ ਤਾਂ ਸ਼ਬਦ ਯੂਜ਼ ਕੀਤਾ ਕਿ ਮੋਦੀ ਨੇ ਕਿਸਾਨਾਂ ਦੇ ਖੂਨ ਪਸੀਨੇ ਨੂੰ ਵੇਚ ਦਿੱਤਾ ਅਮਰੀਕਾ ਨੂੰ, ਤੇ ਉਦੋਂ ਭਾਰਤ ਸਰਕਾਰ ਜਵਾਬ ਕਿਉਂ ਨਹੀਂ ਦਿੰਦੀ?
ਬਿਲਕੁਲ।
ਪ੍ਰਧਾਨ ਮੰਤਰੀ ਮੋਦੀ ਲੋਕ ਸਭਾ ਸੰਸਦ ਦੇ ਵਿੱਚ ਉੱਠ ਕੇ ਕਿਉਂ ਨਹੀਂ ਕਹਿੰਦੇ ਕਿ ਮੈਂ ਆਪਣੀ ਛਾਤੀ ਤੇ ਹੱਥ ਮਾਰ ਕੇ ਕਿਉਂ ਨਹੀਂ ਕਹਿੰਦੇ ਕਿ ਮੈਂ ਆਪਣੇ ਦੇਸ਼ ਦੇ ਕਿਸਾਨਾਂ ਦੀ ਔਰ ਡੇਅਰੀ ਜਿਹੜੇ ਕਾਸ਼ਤਕਾਰ ਹੈ ਉਹਨਾਂ ਦੀ ਰੱਖਿਆ ਕੀਤੀ ਹੈ? ਕਿਉਂ ਨਹੀਂ ਕਹਿੰਦੇ ਉਹ?
ਬਿਲਕੁਲ।
ਜਦੋਂ ਉਹ ਕਹਿੰਦੇ ਨਹੀਂ, ਗੱਲ ਲੁਕਾਉਂਦੇ ਆ, ਇਹਦੇ ਨਾਲ ਫਿਰ ਦੁਬਿਧਾ ਖੜੀ ਹੁੰਦੀ ਹੈ।
ਬਿਲਕੁਲ।
ਸੋ ਹੁਣ ਉਹ ਕਹਿ ਰਿਹਾ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਸਾਂਝਾ ਇੱਕ ਐਗਰੀਮੈਂਟ ਜਿਹੜਾ ਬਿਆਨ ਹੈ ਉਹ ਜਾਰੀ ਹੋਏਗਾ, ਤੇ ਜਦੋਂ ਟਰੰਪ ਬੋਲ ਰਿਹਾ, ਉਹਨਾਂ ਦੇ ਐਗਰੀਕਲਚਰ ਮਿਨਿਸਟਰ ਬੋਲ ਰਹੇ, ਤੁਸੀਂ ਕਿਉਂ ਸੁੱਤੇ ਹੋਏ ਹੋ?
ਬਿਲਕੁਲ।
ਤੁਸੀਂ ਕਿਉਂ ਨਹੀਂ ਬੋਲਦੇ? ਇਹਦਾ ਮਤਲਬ ਤੁਸੀਂ ਡਰਦੇ ਹੋ ਕਿਆ? ਜਿਵੇਂ ਰਾਹੁਲ ਗਾਂਧੀ ਇਲਜ਼ਾਮ ਲਾ ਰਿਹਾ
ਜੀ
ਕਿ ਮੋਦੀ 'ਚ ਦਮ ਨਹੀਂ ਹੈਗਾ ਟਰੰਪ ਦੇ ਅੱਗੇ ਬੋਲਣ ਦਾ, ਕੀ ਉਹ ਗੱਲ ਸੱਚ ਹੈ ਫਿਰ? ਸੋ ਇਸ ਕਰਕੇ ਭੰਬਲ ਭੂਸਾ ਇਸ ਕਰਕੇ ਬਣਿਆ ਹੋਇਆ, ਇਸ ਕਰਕੇ ਇਨਫੋਰਮੇਸ਼ਨ ਜਿਹੜੀ ਸੋਰਸਸ ਦੇ ਹਵਾਲੇ ਨਾਲ ਆ ਰਹੀ ਹੈ ਕਿ ਕਿਉਂਕਿ ਭਾਰਤ ਸਰਕਾਰ ਅਫੀਸ਼ੀਅਲੀ ਕੋਈ ਜਾਣਕਾਰੀ ਨਹੀਂ ਦੇ ਰਹੀ ਹੈ ਤੇ ਟਰੰਪ ਵੱਲੋਂ ਦਿੱਤੀ ਜਾ ਉਧਰ ਸੋਸ਼ਲ ਮੀਡੀਆ ਪੋਸਟਾਂ ਪਾਈਆਂ ਜਾ ਰਹੀਆਂ। ਉਹ ਉਹਨਾਂ ਦੀ ਜਿਹੜੇ ਐਗਰੀਕਲਚਰ ਮਿਨਿਸਟਰ ਆ, ਉਹ ਜਵਾਬ ਉਹ ਮੀਡੀਆ ਸਟੇਟਮੈਂਟਾਂ ਦੇ ਰਹੇ ਆ, ਆਪਣੇ ਪਾਰਲੀਮੈਂਟ ਨੂੰ ਦੱਸਣ ਨੂੰ ਤਿਆਰ ਨਹੀਂ ਹੈ।
ਜੀ ਬਿਲਕੁਲ।
ਸੋ ਇਹ ਮਾਮਲਾ ਇਸ ਕਰਕੇ ਭਖਿਆ ਹੋਇਆ ਇਹ, ਪਰ ਮੁੱਦਾ ਇਸ ਤਰ੍ਹਾਂ ਦਾ, ਇੱਕ ਦਿਨ ਆਪਾਂ ਡਿਟੇਲ 'ਚ ਇਹਦੇ ਤੇ ਗੱਲ ਕਰਾਂਗੇ ਕਿ ਕੀ ਥੋੜਾ ਜਿਹਾ ਹੋਰ ਇਹਦੀ ਜਿਹੜੀ ਭਾਰਤ ਸਰਕਾਰ ਦਾ ਜਿਹੜਾ ਅਫੀਸ਼ੀਅਲ ਇਹਦੇ ਤੇ ਰਿਐਕਸ਼ਨ ਆ ਉਹ ਆ ਜੇ, ਇਹ ਕੀ ਹੈਗਾ, ਇਹਦੇ ਬਾਰੇ ਕੀ ਇਹਦੇ ਪਲੱਸ ਪੁਆਇੰਟ ਕੀ ਹੈ, ਨੈਗੇਟਿਵ ਕੀ ਹੈ, ਕੀ ਸਾਰੀ ਡਿਬੇਟ ਚੱਲ ਰਹੀ ਹੈ ਉਹਦੇ ਤੇ, ਆਪਾਂ ਇਹਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਗੱਲ ਕਰਾਂਗੇ।